ਸਰਾਂ ਜਿਹੜਾ ਪੁਲਿਸ ਪਬਲਿਕ ਮੀਟ ਹੋਈ ਆ ਇਹਦੇ ਚ ਕੀ ਮੁੱਦੇ ਡਿਸਕਸ ਹੋਏ ਤੇ ਪੁਲਿਸ ਵੱਲੋਂ ਕੀ ਪ੍ਰੋਸੰਤ ਦੇਖੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਨੂੰ ਆ ਕੇ ਇੱਕ ਐਸਾ ਸੰਦੇਸ਼ ਦਿੱਤਾ ਕਿ ਪੁਲਿਸ ਜਿਹੜੀ ਆ ਬਿਨਾਂ ਕਿਸੇ ਵਿਤਰੇ ਤੋਂ ਬਿਨਾਂ ਕਿਸੇ ਪੱਖਪਾਤ ਤੇ ਔਰ ਪਾਰਟੀ ਬਾਝੋਂ ਉੱਪਰ ਉੱਠ ਕੇ ਕੰਮ ਕਰਨਾ ਜਾਂਦੀ ਹੈ ਅੱਜ तमाम ਸਾਰੀਆਂ ਸਾਡੀਆਂ ਬਡਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਮਡਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਨੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵੀ ਸੁਨੀਆਂ ਔਰ ਉਹਨਾਂ ਤੋਂ ਨਿਯਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ ਅਸੀਆਂ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀ ਚਾਹੀਦੀ ਸਰ ਜੀ ਕੱਚੇ ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਬੋਸਰ ਲਿਆ ਦੇਖੋ ਅਸੀਂ ਤੇ ਡਿਮਾਂਡ ਇਹ ਰੱਖੀ ਸੀ ਕਿ ਇੱਕ ਤੇ ਡਿਮਾਂਡ ਵਾਇਸ ਤੋਂ ਬਟਾਲਾ ਉਹ ਰੱਖੀ ਗਈ ਜਿੰਨੇ ਅਸੀਂ ਬੂਟੇ ਲਗਾਏ ਹੁਣ ਤੱਕ 5000 ਤੋਂ ਵੱਧ ਬੂਟਾ ਵੱਖ-ਵੱਖ ਸਮਾਜਿਕ ਧਾਰਮਿਕ ਇਹ ਧਰ ਸਖਤਾਵਾਂ ਤੇ ਲਗਾ ਚੁੱਕੇ ਆ ਇਵਨ ਪਾਈਪਾਸ ਸੰਗਰੇ ਪੁਲ ਤੇ ਵੀ ਬਹੁਤ ਸਾਰੇ ਕੋਈ ਮਸਜਿਦ ਗੁਰਦੁਵਾਰਾ ਹੀ ਨਹੀਂ ਛੱਡਿਆ ਕੋਈ ਕੋਈ ਮੰਦਿਰ ਨਹੀਂ ਛੱਡਿਆ ਜਿੱਥੇ ਨਹੀਂ ਲਗਾ ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ ਚ ਗ੍ਰੀਨ ਲੀਨ ਗ੍ਰੀਨ ਐਂਡ ਬਿਊਟੀਫੁਲ ਸਿਟੀ ਪਟਾਣਾ ਦੇ ਵਿੱਚ ਉਹਨੂੰ ਕਿ ਜਿਹੜੇ ਗੁਜਰਾ ਦੇ ਡੰਗਰ ਆ ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ ਔਰ ਬਾਰ ਬਾਰ ਐਸਐਸਪੀ ਪਹਿਲੇ ਨੂੰ ਤੇ ਇਹਨਾਂ ਨੂੰ ਵੀ ਤਰਖਾਸ ਦਿੱਤੀ ਸੀ ਉੱਤੇ ਕੋਈ ਐਕਸ਼ਨ ਨਹੀਂ ਹੋਇਆ ਤਾਂ ਜਿਹੀ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਐ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਹੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਉਹ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ। ਸਨੀਚਿੰਗ ਜਾਂ ਨਸ਼ੇ ਦਾ ਪੁੱਤਾਂ ਵੀ ਡਿਸਕਸ ਹੋਇਆ। ਸਨੀਚਿੰਗ, ਨਸ਼ਾ, ਹੋਰ ਸਮਾਜਿਕ ਤਰੀਕਿਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ ਜਿਹਦੇ ਬਾਅਦ ਦੇਲੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਹ ਸ਼ਿੱਤ ਤੋਂ ਸ਼ਿੱਤੀ ਸੀਸੀਟੀਵੀ ਕੈਮਰੇ ਬਾਰੇ ਵੀ ਗੱਲ ਪਹੁੰਚਾਉਣ ਬਾਰੇ ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ। ਦੇ ਵਿੱਚ ਬੇਸਿਕਲੀ ਪਟਾਲਾ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਸਗੇ ਆ ਪੀਆਜੀ ਬਟਾਲਾ ਇਸ ਦੀ ਉਸੇ ਦੇ ਤਹਿਤ ਅਸੀਂ ਪਟਾਲਾ ਦੇ ਵਿੱਚ ਜਿਹੜੇ ਚਾਰ ਸਬੂਰਡਸ ਲੱਗੇ ਨੇ ਉੱਥੇ ਲੋਕ ਮੇਲੀ ਦਾ ਆਯੋਜਨ ਕਰ ਰਹੇ ਨੇ ਤਾਂ ਉਸੇ ਲਈ ਦੇ ਵਿੱਚ ਅੱਜ ਅਸੀਂ ਜਿਹੜਾ ਪਟਾਲਾ ਸ਼ਹਿਰ ਹੈ ਜਿਹੜਾ ਸਬੂਰਡਸ ਪਟਾਲਾ ਹੈ ਤਾਂ ਇਤਨੇ ਅੱਜ ਇਸੇ ਲੋਕ ਮਿਲਲੀ ਕਰਾਈ ਹੈਗੀ ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਹੈ ਸੰਸਥਾਏ ਹੈ ਉਹਨਾਂ ਦੇ ਜਿਹੜੇ ਲੀਡਰਸ ਹੈ ਰਿਪਰੈਜ਼ੈਂਟੇਟਿਵਸ ਹੈ ਡਿਫਰੈਂਟ ਐਨਜੀਓਸ ਹੈ ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਜਿੱਥੇ ਰਿਪਰੈਜ਼ੈਂਟੇਸ਼ਨ ਸੀਗੀ ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ ਦਾ so that ਲੋਕਾਂ ਦੀ ਕਿਹੜੀ ਸਮੱਸਿਆ ਹੈ ਕਿਹੜੀ ਗ੍ਰਿਵਿਆਨਸ ਹੈ ਤਾਂ ਉਹਦਾ ਪੂਸ ਪ੍ਰਸ਼ਾਸਨ ਨੂੰ 1 ਟੂ 1 ਸਾਨੂੰ ਪਤਾ ਲੱਗ ਜਾਵੇ so that ਆਪਾਂ ਉਹਨਾਂ ਨਿਪਟਾਰਾ ਕਰ ਸਕੀਏ ਤਾਂ ਹੁਣ ਜਿਵੇਂ ਸਾਡੀ ਗਲਬਾਤ ਹੋ ਰਹੀ ਸੀਗੀ ਪਤੋਂ ਜਿਹੜੇ ਮਸਲੇ ਆਗੇ ਨੇ ਜਿਵੇਂ ਟ੍ਰੈਫਿਕ ਰਿਲੇਟਿਡ ਇਸ਼ੂਸ ਹੈ ਜਾਂ ਲੋਕਾਂ ਨੂੰ ਬਦੀ ਥਾਣੇ ਦੇ ਵਿੱਚ ਮੁਸ਼ਕਿਲਾਂ ਪੇਸ਼ ਆਉਂਦੇ ਹੈ ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ ਪਬਲਿਕ ਨੇ ਸਾਨੂੰ ਮੂਵਟ ਕਰਾ ਲੀਏ ਤਾਂ ਅਸੀਂ ਫਿਰ ਦਫਾ ਫਿਰ ਇਹਨਾਂ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ ਸਰ ਜੀ ਜਿਹੜੀ ਅੱਜ ਪਬਲਿਕ ਮੀਟ ਹੋਈ ਹੈ ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦਾ ਹੀ ਇੱਕ ਕਨਸੈਪਟ ਸੀ ਇਹ ਕਰਨਾ ਹੈ ਸਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬਡਿਵੀਜ਼ਨਸ ਹੈਗੇ ਨੇ ਜਿਵੇਂ 10 ਬਾਬਾ ਨਾਨਕ ਫਤੇਕੜ ਚੋੜੀਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਉੱਥੇ ਵੀ ਅਸੀਂ ਕਰਾਂਗੇ ਐਂਡ ਆਫਟਰ ਸਮ ਟਾਈਮ ਇਸ ਚੀਜ਼ ਨੂੰ ਇੰਪਰੂਵ ਕਰਕੇ ਦੈਨ ਵਿਲ ਡੂ ਇਟ ਅਗੇਨ ਸੋ ਥੈਟ ਇੱਕ ਕੰਟੀਨਿਊਸ ਫੀਡਬੈਕ ਮੈਕੈਨਿਜ਼ਮ ਰਹੇ ਲੋਕਾਂ اور پولیس ਦੇ ਵਿਚਕਾਰ ਸਰ ਅਜਿਵੇਂ ਜਨਰੀ ਤੇ ਪੀਪਲਸ ਰਿਸਟ ਮੈਚਿੰਗ ਚੋਰੀ ਪੁਲਿਸ ਦੀ ਨਾ ਕਾਰਵਾਈ ਕਰਨ ਦੀ ਗੱਲ ਕਿਉਂ ਕਹੀ ਜਾਂਦੀ ਹੈ ਇਸ ਨੂੰ ਕਿੱਦਾਂ ਇੰਪਰੂਵ ਕੀਤਾ ਜਾਏਗਾ ਨਹੀਂ ਬੇਸਿਕਲੀ ਮੁੱਦਾ ਇਹੀ ਸੀਗਾ ਕਿ ਲੋਕੀ ਜਿਹੜੇ ਫੇਸ ਕਰ ਰਹੇ ਨੇ ਜਿਹੜੇ ਇਸ਼ੂਜ਼ ਹੈ ਕ੍ਰਾਈਮ ਰਿਲੇਟਿਡ ਜਿਹੜੇ ਇਸ਼ੂਜ਼ ਹੈ ਉਹ ਪੁਲਿਸ ਤੱਕ 1 ਟੂ 1 ਪਹੁੰਚ ਸਕੇ ਤਾਂ ਇਹਦੀ ਇੱਕ ਸਟਰੈਟਜੀ ਅਸੀਂ ਬਣਾਈ ਹੈ ਵਿਦ ਰਿਸਪੈਕਟ ਟੂ ਡੋਮਿਨੈਂਸ ਐਂਡ ਵਿਜ਼ਿਬਿਲਟੀ ਆਫ ਦਾ ਪੁਲਿਸ ਫੋਰਸ ਯਾ ਬਾਕੀ ਕੁਝ ਕੇਸੇ ਸਾਡੇ ਰਹਿੰਦੇ ਹੈ ਜਿਹੜੇ ਟ੍ਰੇਸਡ ਵਾਲੇ ਹੈ ਤਾਂ ਸਾਡੀ ਟੀਮਸ ਬਹੁਤ ਕੰਪੀਟੈਂਟ ਹੈ ਦੇ ਆਰ ਡੂਇੰਗ ਗੁੱਡ ਵਰਕ ਤਾਂ ਵੀ ਟ੍ਰੇਸ ਦਾ ਕੇਸਸ ਐਂਡ ਇਹਦੇ ਵਿੱਚ ਪੈਟਰੋਲਿੰਗ ਔਰ ਵਿਜ਼ਿਬਿਲਟੀ ਉਹਨੂੰ ਇਨਕਰੀਸ ਕਰਕੇ ਆਪਾਂ ਇੱਥੇ ਜੇ ਥੰਮ ਪਾਵਾਂਗੇ ਨਸ਼ੇ ਦਾ ਵੀ ਦੁਦ ਦਾ ਬੜਾ ਅਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਪੁਲਿਸ ਬੇਸ਼ੱਕ ਆਪਣਾ ਕੰਮ ਕਰਦੀ ਪਰ ਨਸ਼ਾ ਬਹੁਤ ਜ਼ਿਆਦਾ ਹੈ ਇਸ ਨੂੰ ਰੋਕਣ ਦੀ ਕੋਪੀ ਰਿਪੋਰਟ ਤਿਆਰ ਕੀਤਾ ਗਿਆ ਨਸ਼ੇ ਦੀ ਜਿਹੜੀ ਸਮੱਸਿਆ ਹੈ ਉਹਦੇ ਵਿੱਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਐਸੀ 플ੈਗਮਾਰਕਸ ਐਂਡ ਕਾਸੋ ਆਪਰੇਸ਼ਨਸ ਚ ਚੱਲਦੇ ਪਏ ਸਾਡੇ ਤਾਂ ਬਾਕੀ ਅਸੀਂ ਡੇਟਾ ਨੂੰ ਜਿਹੜਾ ਪੁਰਾਣਾ ਹਿਸਟੋਰੀਕਲ ਡੇਟਾ ਹੈ ਪਿਛਲੇ 10 ਸਾਲਾਂ ਤੋਂ ਵਿੱਚ ਜਿਹੜੇ ਕਮਰਸ਼ੀਅਲ ਕੇਸਸ ਦੇ ਮੁਕਦਰਬੇ ਦਰਜ ਹੋਏ ਸੀ ਇਹ ਬਟਾਲੇ ਦੇ ਵਿੱਚ ਕਰੀਬਨ 170 ਕੇਸਸ ਸੀਗੇ ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ ਵੀ ਹੈਵ ਸਟਾਰਟਡ ਜਿਹੜੇ ਰੈਜ਼ੀਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ ਦਾ ਉਹਨਾਂ ਦੀ ਸਾਰਿਆਂ ਦੀ ਏਸੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਰਹੇ ਵਿਦ ਅ ਕੰਪੀਟੈਂਟ ਅਥਾਰਟੀ ਸੋ ਉਹ ਜਿਹੜੇ ਪ੍ਰੋਪੋਜ਼ਲਸ ਹੈ ਉਹ ਜਾਰੀ ਹੈ ਐਂਡ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਸੀ ਰੱਖਾਂਗੇ ਜਿਹੜਾ ਨਸ਼ੇ ਦਾ ਮੁੱਦਾ ਚੱਲਦਾ ਹੈ ਅਕਸਰ ਈਡ ਵਾਲਾ ਤੇ ਪੜ ਲਿਆ ਜਾਂਦਾ ਹੈ ਛੋਟਾ-ਕੂਟਾ ਸਪਲਾਈਰ ਨਹੀਂ ਪੜ ਲਿਆ ਜਾਂਦਾ ਕਿ ਤੱਕ ਕਿਸੇ ਕਪਤਾਨ ਸਾਹਿਬ ਬਣਾਨੀ ਮਗਰ ਮਾਚ ਨੂੰ ਹੱਥ ਨਹੀਂ ਪਾਇਆ ਅੱਜ ਬੜੀ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਗੇਪੀਐਸ ਦੀ ਚਲਕਾਈ ਹੈ ਉਹ ਉਸ ਐਸੇ ਅਫਜ਼ਲ ਵਾਸਤੇ ਮਤਲਬ ਉਹਨਾਂ ਦਾ ਜਿਹੜਾ ਕੀਤਾ ਕਿ ਉਹਨਾਂ ਦੇ ਜਿਹੜੇ ਵੀ ਹਾਲਾਤ ਇਤਨ ਦੇ ਖੜੇ ਹੋ ਗਏ ਸੀ ਕਿ ਨਾਤਾ ਸਲਾਜੀ ਗੋਲਦੀ ਸੀ ਉਹਨਾਂ ਕਦੇ ਗਿਆ ਤਾਂ ਗਹਿਣਾ ਜਿਹੜਾ ਸੀ ਉਹਨੂੰ ਲਾਇਆ ਜਿਹਨਾਂ ਨੇ ਹੁਣ ਕੋਈ ਮਗਰਮਾਚ ਜਲਦੀ ਪੜਿਆ ਜਾਂ ਸਾਹ ਦਾ ਔਰਤਾਂ ਦੀ ਸੁਰੱਖਿਆ ਜੀ ਉਹ ਵੀ ਖੋਹੋ ਕਿੰਨੇ ਬਣ ਗਿਆ ਸਲਾਜੀ ਦਾ ਹੱਤੋਂ ਦੇ ਲੋਕੀ ਦਾ ਅਸਰ ਤੱਕ ਰਹਿ ਗਿਆ ਨੇ ਨਸ਼ਿਆਂ ਦੇ ਬਰਕਲਾਬ ਜ਼ੀਰੋ ਟੋਲਰੈਂਸ ਹੈ ਸਰਕਾਰ ਵੀ ਜ਼ੀਰੋ ਟੋਲਰੈਂਸ ਹੈ ਐਡਮਿਨਿਸਟ੍ਰੇਸ਼ਨ ਦੀ ਜ਼ੀਰੋ ਟੋਲਰੈਂਸ ਹੈ ਤਾਂ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਫਰੰਟ ਜਿਹੜੇ ਪੈਟਲਰ ਲੈਵਲ ਤੇ ਜਿਹੜੇ ਕੰਮ ਕਰਦੇ ਆ ਐਂਡ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜ ਨੂੰ ਆਪਾਂ ਕਰਦੇ ਆ ਉਹਦੇ ਚ ਜਿਹੜਾ ਵੀ ਬੰਦਾ ਆ ਜਾਂਦਾ ਹੈ ਡਸਨ ਮੈਟਰ ਉਹ ਕੌਣ ਬੰਦਾ ਹੈ ਜੇ ਉਸ ਕਰਾ ਦਾ ਉਹਦੀ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਗੀ ਐਂ ਜਿਹੜੇ ਪੁਰਾਣੇ ਮੈਂ ਗੱਲ ਕਰਾ ਸੀਗਾ ਪ੍ਰਾਪਰਟੀ ਸੀਜ਼ਰ ਦੀ ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹਿਤ ਜਿਹੜੀ ਵੱਡੀ ਰਿਕਵਰੀਜ਼ ਹੋਈ ਹੈਗੀਆਂ ਉਹਨਾਂ ਦੀ ਸੀ ਪ੍ਰਾਪਰਟੀ ਫ੍ਰੀਜ਼ ਕਰਾ ਰਹੇ ਹਾਂ